ਅੱਜ ਅਸੀਂ ਖੁੰਡ ਤੇ ਬਹਿ ਕੇ ਉਹ ਚਰਚਾ ਕਰ ਰਹੇ ਹਾਂ ਸੱਜਣੋ, ਜਿਸ ਤਰ੍ਹਾਂ ਦੀਆਂ ਚਰਚਾਵਾਂ ਦੀ ਖੁੰਡਾਂ ਤੇ ਬਹਿ ਕੇ ਕਰਨ ਦੀ ਲੋੜ ਆ। ਗੱਲਾਂ ਕਰਨੀਆਂ ਚਾਹੀਦੀਆਂ, ਹੋਣੀਆਂ ਚਾਹੀਦੀਆਂ ਤੇ ਖੁੰਡਾਂ ਤੇ ਹੋਣੀਆਂ ਚਾਹੀਦੀਆਂ। ਤੇ ਸਾਡੀਆਂ ਖੁੰਡ ਚਰਚਾਵਾਂ ਸਾਡੇ ਟਰੱਕਾਂ 'ਚ ਵੀ ਚੱਲਦੀਆਂ, ਸਾਡੇ ਮਿੱਤਰ ਮੰਡਲੀਆਂ ਦੇ ਵਿੱਚ ਵੀ ਚੱਲਦੀਆਂ, ਸਾਡੇ ਬਾਹਰਲੇ ਬੰਦੇ ਵੀ ਕਰਦੇ ਆ। ਮੇਰੇ ਨਾਲ ਉਹ ਸੱਜਣ ਬੈਠਾ ਜਿਨ੍ਹਾਂ ਨਾਲ ਦੋਸਤੀ ਵੀ ਅਸਲ ਦੇ ਵਿੱਚ ਕੁਝ ਇਹੋ ਜਿਹੇ ਫਿਕਰਾਂ 'ਚੋਂ ਹੀ ਨਿਕਲੀ ਸੀ। 2014 ਦੇ ਵਿੱਚ ਅਸੀਂ ਦੋਸਤ ਬਣੇ ਸੀ, ਮੈਂ, ਬਾਈ ਮਨਜਿੰਦਰ, ਬਾਈ ਸਤਬੀਰ। ਅਸਲ ਦੇ ਵਿੱਚ ਥੋੜਾ ਜਿਹਾ ਬੇਰੁਜ਼ਗਾਰੀ ਨੂੰ ਲੈ ਕੇ ਫਿਕਰਮੰਦ ਹੋ ਕੇ ਅਸੀਂ ਦੋਸਤ ਬਣ ਗਏ ਸੀਗੇ। ਉਹਦੇ ਲਈ ਕੋਸ਼ਿਸ਼ਾਂ ਕਰਦੇ ਰਹੇ। ਚਲੋ ਰਾਹ ਬਦਲਦੇ ਗਏ, ਮਕਸਦ ਨਹੀਂ ਬਦਲਿਆ। ਅੱਜ ਵੀ ਮਕਸਦ ਕਿਤੇ ਨਾ ਕਿਤੇ ਮੇਰਾ ਵੀ ਉਹੀ ਹੁੰਦਾ ਕਿ ਭਾਈ ਕਾਰੋਬਾਰ ਪ੍ਰਮੋਟ ਕੀਤੇ ਜਾਣ ਤੇ ਕਾਰੋਬਾਰਾਂ ਤੇ ਕਿਸੇ ਨੂੰ ਰੁਜ਼ਗਾਰ ਵੀ ਮਿਲਦਾ ਤੇ ਖੁਦ ਮੈਨੂੰ ਵੀ ਰੁਜ਼ਗਾਰ ਮਿਲਦਾ। ਤੇ ਬਾਈ ਮਨਜਿੰਦਰ ਹੋਣੀ ਵੀ ਕਮਾਲ ਦੀ ਗੱਲ ਇਹ ਹੈ ਕਿ ਜਿਹੜੇ ਲੋਕ ਕਿਸੇ ਮਕਸਦ ਲਈ ਚੱਲੇ ਹੁੰਦੇ ਆ, ਉਹ ਮਕਸਦ ਨਹੀਂ ਬਦਲਦੇ।
ਬਿਲਕੁਲ।
ਤਾਂ ਬਾਈ ਹੋਣੀ ਅੱਜ ਤੁਹਾਨੂੰ ਬਹੁਤ ਕਮਾਲ ਦੀ ਗੱਲ ਇਹ ਦੱਸਾਂ ਕਿ ਜੋ ਚਰਚਾਵਾਂ ਹੋਣੀਆਂ ਚਾਹੀਦੀਆਂ ਖੁੰਡਾਂ ਤੇ ਬੈਠ ਕੇ, ਬਾਈ ਹੁਣੀ ਟ੍ਰੇਡ ਮਾਰਕੀਟ ਦਾ ਕੰਮ ਕਰਦੇ ਆ ਤੇ ਅਮਰੀਕਾ ਵਾਲੀ ਟ੍ਰੇਡ ਮਾਰਕੀਟ ਦਾ ਵੀ ਕੰਮ ਕਰਦੇ ਆ। ਬਹੁਤ ਸਾਰੇ ਸੱਜਣ ਇਹੋ ਜਿਹੇ ਵੀ ਕੰਮ ਕਰ ਸਕਦੇ ਆ ਵੀ ਜਿਹੜੇ ਦਿਨੇ ਇੰਡੀਆ ਦੀ ਸਟਾਕ ਮਾਰਕੀਟ 'ਚ ਕੰਮ ਕਰ ਲੈਣ ਤੇ ਰਾਤ ਨੂੰ ਅਮਰੀਕਾ ਦੀ 'ਚ ਸਟਾਕ ਮਾਰਕੀਟ 'ਚ ਕੰਮ ਕਰ ਲੈਣ।
ਅਮਰੀਕਾ।
ਮਤਲਬ ਇਹੋ ਜਿਹਾ ਦਿਨ ਰਾਤ ਲਗਾਤਾਰ ਕੰਮ ਕਰਨ ਵਾਲਾ ਤੁਹਾਨੂੰ ਬੰਦਾ ਮਿਲਾ ਦਿੰਨਾ ਮੈਂ। ਇਹ ਬੰਦਾ ਮੈਂ ਮਨਾਇਆ ਅਸਲ ਦੇ ਵਿੱਚ ਕਿ ਭਾਈ ਯਾਰ ਗੱਲ ਦੱਸ ਮੁੰਡਿਆਂ ਨੂੰ, ਚੀਜ਼ ਕੀ ਆ। ਆਪਾਂ ਬਾਈ ਨਾਲ ਗੱਲਾਂ ਕਰਦੇ ਹਾਂ, ਅੱਜ ਖੁੱਲੀਆਂ ਗੱਲਾਂ ਕਰਾਂਗੇ, ਸੁਣਿਓ ਸਾਰੇ ਜਾਣੇ। ਬਹੁਤ ਸਾਰੇ ਸੱਜਣ ਫੋਨ ਕਰਕੇ ਪੁੱਛਦੇ ਆ ਕਿ ਅਮਰੀਕਾ ਦੀ ਸਟਾਕ ਮਾਰਕੀਟ ਬਾਰੇ ਕੋਈ ਜਾਣਕਾਰੀ ਦੇਣ ਵਾਲਾ ਸੱਜਣ ਹੋਵੇ ਤਾਂ ਦੱਸਿਓ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। Thank ਹਾਂਜੀ।
ਬਾਈ ਮਨਜਿੰਦਰ, ਬਹੁਤ ਚਿਰ ਬਾਅਦ
ਹਾਂਜੀ, ਬਿਲਕੁਲ।
ਹਨਾ ਬਾਈ, ਬਹੁਤ ਫੋਨ ਫਾਨ ਤੇ ਯਾਰ ਬੜਾ ਹਨਾ ਯਾਰ ਫਿਕਰ ਕੀਤੇ।
ਹਾਂ, ਬਿਲਕੁਲ ਸਹੀ ਗੱਲ। ਆਪਾਂ 2014 ਜੁੜੇ ਹਾਂ।
14 ਤੋਂ ਆਪਾਂ ਹਨਾ ਬਾਈ ਸਤਵੀਰ, ਗੁਰਪ੍ਰੀਤ ਕੋਟਕਪੂਰੇ ਵਾਲਾ ਹਨਾ, ਕਿੰਨੇ ਆਣੇ ਤੇ ਅੱਜ ਮਾਲਕ ਦੀ ਕਿਰਪਾ ਚਲੋ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਆ।
ਪਰ ਇੱਕ ਗੱਲ ਕਿਤੇ ਨਾ ਕਿਤੇ ਹੈ ਕਿ ਰਾਹ ਬਦਲੇ, ਮੰਜ਼ਿਲਾਂ ਨਹੀਂ ਬਦਲੀਆਂ।
ਹਾਂਜੀ, ਬਿਲਕੁਲ। ਹਾਂ, ਤੇ ਦੋਸਤੀ ਵੀ ਨਹੀਂ ਬਦਲੀ।
ਹਾਂ, ਹੂੰ ਹੂੰ
ਹਾਂ, ਦੋਸਤੀ ਵੀ ਉਦਾਂ ਹੀ ਆ, ਰਾਹ ਬਦਲ ਗਏ ਆ, ਪਰ ਇਹ ਹੈ ਕਿ ਜਿਹੜੇ ਦੋਸਤ ਉਦੋਂ ਜੁੜੇ ਸੀ ਉਹ ਅੱਜ ਵੀ ਜੁੜੇ ਆ।
ਜੀ ਹਾਂ। ਮਨਜਿੰਦਰ, ਅਕਸਰ ਹੀ ਇੱਕ ਗੱਲ ਸਿਆਣੇ ਕਹਿ ਦਿੰਦੇ ਆ ਕਿ ਜਿਹੜੇ ਲੋਕਾਂ ਦੀਆਂ ਮੰਜ਼ਿਲਾਂ ਇੱਕ ਹੁੰਦੀਆਂ, ਰਾਹ ਇੱਕ ਹੋ ਜਾਂਦੇ ਆ, ਫਿਰ ਉਹ ਕਿਤੇ ਨਾ ਕਿਤੇ ਇਕੱਠੇ ਹੋ ਜਾਂਦੇ ਆ ਹਨਾ।
ਹਾਂ ਬਿਲਕੁਲ, ਇਕੱਠੇ ਹੋ ਜਾਂਦੇ ਆ। ਹਾਂ ਬਿਲਕੁਲ ਬਿਲਕੁਲ।
ਤੇ ਆਪਣਾ ਜਿਹੜਾ ਮਕਸਦ ਸੀਗਾ ਕਿਤੇ ਨਾ ਕਿਤੇ ਉਹ ਫਿਰ ਇੱਕ ਹੀ ਆ, ਤੇ ਫਿਰ ਅੱਜ ਫਿਰ ਇਕੱਠੇ ਬੈਠੇ ਆ ਹਨਾ ਬਾਈ।
ਹਾਂ ਬਿਲਕੁਲ। ਮਤਲਬ ਕਿ ਇਹੋ ਹੀ ਆ ਕਿ ਜਿਹੜਾ ਇੱਕ ਮਾਈਂਡ ਸੈਟ ਹੁੰਦਾ ਨਾ, ਭਾਵੇਂ ਤੁਹਾਡਾ ਰਾਹ ਕੋਈ ਵੀ ਹੋਵੇ, ਕਿ ਤੁਸੀਂ ਚੰਗਾ ਕਰਦੇ ਜਾਓ।
ਹਾਂ ਹਾਂ ਹੂੰ
ਜਿੱਦਾਂ ਵੀ ਚਲੋ ਠੀਕ ਹੈ, ਰੋਜ਼ਗਾਰ ਸਾਰਿਆਂ ਦਾ ਹੀ ਆ, ਹਰ ਇੱਕ ਬੰਦਾ ਰੋਜ਼ਗਾਰ ਵਾਸਤੇ ਭੱਜਾ ਫਿਰਦਾ, ਪਰ ਜੇ ਰੋਜ਼ਗਾਰ ਚੰਗਾ ਹੋਵੇ, ਜਿੰਨਾ ਤੁਸੀਂ ਲੋਕਾਂ ਦੀ ਕਿਸੇ ਨਾ ਕਿਸੇ ਤਰ੍ਹਾਂ ਹੈਲਪ ਕਰ ਸਕੋ, ਜਾਂ ਤੁਹਾਡਾ ਰੋਜ਼ਗਾਰ ਹੈ ਕਿ ਤੁਸੀਂ ਲੋਕਾਂ ਦੇ ਜਾ ਕੇ ਬਿਜ਼ਨਸ ਦੱਸਦੇ ਜੇ, ਠੀਕ ਆ, ਉਹਨਾਂ ਦੀ ਹੈਲਪ ਹੁੰਦੀ ਆ।
ਹੂੰ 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 ਹੂੰ
ਇਦਾਂ ਹੀ ਮਤਲਬ ਕਿ ਤੁਹਾਡਾ ਵੀ ਆਪਣਾ ਰੋਜ਼ਗਾਰ ਚੱਲ ਰਿਹਾ ਵਾ, ਪਰ ਤੁਸੀਂ ਲੋਕਾਂ ਦੇ ਰੋਜ਼ਗਾਰ ਬਾਰੇ ਦੱਸ ਕੇ ਉਹਨਾਂ ਦਾ ਰੋਜ਼ਗਾਰ ਵੀ ਵਧਾ ਰਹੇ ਜੇ, ਰਾਈਟ?
ਹੂੰ ਹਾਂਜੀ
ਸੋ ਇਹ ਆ ਕਿ ਮਤਲਬ ਕਿ ਕਿਤੇ ਨਾ ਕਿਤੇ ਆਪਣਾ ਜਿਹੜਾ ਮਕਸਦ ਇਹੋ ਹੀ ਆ ਕਿ ਲੋਕ ਖੁਸ਼ ਰਹਿਣ, ਲੋਕਾਂ ਦਾ ਦਾਲ ਫੁਲਕਾ ਚੱਲਦਾ ਰਹੇ, ਠੀਕ ਹੈ।
ਚੱਲਦਾ ਰਹੇ।
ਸੇ ਹੋਰ ਮਤਲਬ ਕਿ ਕੋਈ ਆਪਣੇ ਤਰੀਕੇ ਨਾਲ ਕਰ ਰਿਹਾ, ਕੋਈ ਆਪਣੇ ਤਰੀਕੇ ਨਾਲ ਕਰ ਰਿਹਾ।
ਸਾਡੇ ਜਵਾਕ ਕੱਲਾ ਇਹੀ ਨਾ ਸੋਚਣ ਕਿ 10 ਕਰਕੇ ਤੇ 12 ਕਰਕੇ ਆਈਲੈਟਸ ਕੀਤਾ ਤੇ ਥੱਬਾ ਰੁਪਈਆਂ ਦਾ ਲਾ ਕੇ ਬਾਹਰ ਹੀ ਜਾਣਾ। ਜੇ ਇੱਥੇ ਵੀ ਕੋਈ ਬੰਦਾ ਮਿਹਨਤ ਕਰ ਸਕਦਾ, ਪੇਸ਼ੈਂਸ ਹੈਗੀ ਆ ਬੈਠਣ ਦੀ, ਤਾਂ ਬੰਦਾ ਇੱਥੇ ਵੀ ਕਮਾ ਸਕਦਾ ਹੈ।
ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਮੈਂ ਉਹ ਕਹਿੰਦਾ ਕਿ ਜਿਹੜਾ ਆਪਣਾ ਪੰਜਾਬ ਦੇ ਜਿਹੜੇ ਬੱਚੇ ਆ, ਹੈਨਾ, ਉਹਨਾਂ ਨੂੰ 10ਵੀਂ 11ਵੀਂ ਤੋਂ ਬਾਅਦ ਹੋਰ ਕੁਛ ਸੁੱਝਦਾ ਨਹੀਂ ਆ ਕਿ ਕੀ ਕਰੀਏ, ਕਿਉਂਕਿ ਥੋੜੀ ਜੀ ਇਨਫੋਰਮੇਸ਼ਨ ਦੀ ਤੇ ਨੌਲੇਜ ਦੋਵਾਂ ਦੀ ਕਮੀ ਹੈ।
ਜੀ ਜੀ ਜੀ। ਹੂੰ
ਜੇ ਤੁਸੀਂ ਨਾਨ ਪੰਜਾਬੀ ਕਮਿਊਨਿਟੀ ਵੇਖੋ, ਖਾਸ ਕਰਕੇ ਦਿੱਲੀ ਵਾਲੇ, ਬੰਬੇ ਵਾਲੇ, ਕਲਕੱਤੇ, ਜਿਹੜੇ ਜਿਹੜੇ ਮਤਲਬ ਵਰਕ ਹਾਰਡ ਦੇ ਨਾਲ ਨਾਲ ਵਰਕ ਸਮਾਰਟ ਵੀ ਕਰਦੇ ਆ, ਠੀਕ ਆ, ਉਹ ਆਪਣੇ ਬੱਚਿਆਂ ਨੂੰ ਨਿੱਕੇ ਹੁੰਦੇ ਤੋਂ ਹੀ ਇਸ ਪਾਸੇ ਲਾ ਦਿੰਦੇ ਕਿ ਸ਼ੇਅਰ ਮਾਰਕੀਟ ਕੀ ਆ, ਕਿੱਦਾਂ ਤੁਸੀਂ ਬਾਏ ਕਰਨੇ ਆ, ਕਿੱਦਾਂ ਸੈੱਲ ਕਰਨੇ ਆ, ਠੀਕ ਆ।
ਜੀ ਜੀ। ਹਾਂ, ਸਮਾਰਟ ਵਰਕ। ਜੀ ਜੀ ਜੀ
ਸੋ ਇਹ ਆ ਕਿ ਉਹ ਚ ਆਪਾਂ ਥੋੜੇ ਪਿੱਛੇ ਆ।
ਜੀ
ਦੂਜੀ ਗੱਲ ਇਹ ਕਿ ਲੋਕ ਜਿਹੜੇ ਸਿੱਖਣਾ ਚਾਹੁੰਦੇ ਆ, ਉਹਨਾਂ ਨੂੰ ਪਤਾ ਨਹੀਂ ਸਿੱਖਣਾ ਕਿੱਥੋਂ ਆ।
ਜੀ
ਆਪਣੇ ਜਿਹੜੇ ਕਮਿਊਨਿਟੀ ਆ ਨਾ, ਇਹ ਸਿੱਖਣਾ ਚਾਹੁੰਦੀ ਆ। ਹੁਣ ਮਤਲਬ ਕਿ ਸਾਡੇ ਜਿਹਨਾਂ ਜਿਹੜੇ ਜੁੜੇ ਆ, ਉਹ ਸਾਰੇ ਵਰਲਡ ਵਾਈਡ ਜੁੜੇ ਆ।
ਜੀ
ਕੋਈ ਹਾਲੈਂਡ ਤੋਂ ਆ, ਕੋਈ ਅਮਰੀਕਾ ਤੋਂ ਆ, ਕੋਈ ਕੈਨੇਡਾ ਤੋਂ, ਕੋਈ ਨਿਊਜ਼ੀਲੈਂਡ ਤੋਂ ਆ, ਠੀਕ ਆ, ਕੋਈ ਇੰਡੀਆ ਤੋਂ ਬਹੁਤ ਜਣੇ ਆ ਹੁਣ, ਖਾਸ ਕਰਕੇ ਜਿਹੜੇ ਬੰਬੇ ਤੋਂ, ਪਟਿਆਲਾ, ਚੰਡੀਗੜ੍ਹ, ਵੱਡੇ ਸ਼ਹਿਰ ਜਿਹੜੇ ਆ, ਹਨਾ, ਕੈਨੇਡਾ ਤੋਂ ਬਹੁਤ ਲੋਕ ਆ।
ਜੀ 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 ਜੀ
ਸੋ ਇਹ ਆ ਕਿ ਹੁਣ ਜਿਉਂ-ਜਿਉਂ ਲੋਕਾਂ ਨੂੰ ਪਤਾ ਲੱਗੀ ਜਾ ਰਿਹਾ ਕਿ ਜੇ ਓਪਰਚੁਨਿਟੀ ਹੈਗੀ ਆ, ਤੁਸੀਂ ਜੇ ਧਿਆਨ ਨਾਲ ਆਪਣਾ ਪੇਸ਼ੈਂਸ ਨਾਲ ਬਹਿ ਕੇ ਟ੍ਰੇਡਿੰਗ ਕਰੋ, ਠੀਕ ਆ, ਸਿੱਖੋ ਉਹਨੂੰ ਐਜ਼ ਅ ਸਕਿੱਲ ਆ।
ਜੀ ਜੀ
ਸਕਿੱਲ ਇਹ ਹੈ ਕਿ ਆਪਾਂ ਹੁਣ ਜਦੋਂ ਕੋਈ ਚੀਜ਼ ਸਿੱਖਣੀ ਆ, ਕਾਲਜ ਜਾਣਾ ਪੈਂਦਾ, 3 ਸਾਲ ਆਪਾਂ ਲਾਉਂਦੇ ਉੱਤੇ, ਉਸ ਤੋਂ ਬਾਅਦ ਪਤਾ ਨਹੀਂ ਜੌਬ ਮਿਲਣੀ ਕਿ ਨਹੀਂ ਮਿਲਣੀ, ਠੀਕ ਆ।
ਜੀ ਜੀ
ਇਹਦੇ ਵਿੱਚ ਕੀ ਆ ਕਿ ਤੁਸੀਂ ਜੇ ਇੱਕ ਵਾਰ ਸਕਿੱਲ ਸਿੱਖ ਜਾਓ ਨਾ, ਇਹ ਮਤਲਬ ਕਿ ਤੁਸੀਂ ਬਸ ਸਿੱਖਣਾ ਵਾ ਕਿ ਟ੍ਰੇਡਿੰਗ ਕਿੱਦਾਂ ਕਰਨੀ ਆ, ਤੁਸੀਂ ਗਾਂਹ ਦੀ ਗਾਂਹ ਤੁਸੀਂ ਆਪਣੇ ਭੈਣ ਭਰਾਵਾਂ ਨੂੰ, ਬੱਚਿਆਂ ਨੂੰ ਵੀ ਸਿਖਾ ਸਕਦੇ ਜੀ, ਠੀਕ ਆ।
ਜੀ। ਹੂੰ।
ਫਿਰ ਤੁਹਾਡੇ ਬੱਚੇ ਇੱਥੋਂ ਬਹਿ ਕੇ ਅਮਰੀਕਾ ਕੈਨੇਡਾ ਦੀ ਮਾਰਕੀਟ ਦੇ ਵਿੱਚ ਟ੍ਰੇਡਿੰਗ ਕਰ ਸਕਦੇ, ਤੁਹਾਨੂੰ ਉੱਥੇ ਜਾਣ ਦੀ ਲੋੜ ਹੀ ਨਹੀਂ ਹੈ, ਲੋੜ ਨਹੀਂ, ਬਿਲਕੁਲ।
ਉੱਥੇ ਜਾਣ ਦੀ ਲੋੜ ਨਹੀਂ, ਉੱਥੋਂ ਵਾਲੇ ਪੈਸੇ ਇੱਥੇ ਬਹਿ ਕੇ ਕਮਾ ਸਕਦੇ ਆ।
ਸੋ ਬੇਸਿਕਲੀ ਜਿਹੜਾ ਸੌਫਟਵੇਅਰ ਆ, ਤੁਹਾਨੂੰ ਮੈਂ ਦੱਸ ਦਿੰਦਾ ਥੋੜਾ ਜਿਹਾ ਕਿ ਸੌਫਟਵੇਅਰ ਅੱਜ ਕੱਲ੍ਹ ਹਰ ਇੱਕ ਚੀਜ਼ 'ਚ ਚੱਲ ਰਿਹਾ।
ਜੀ
AI ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਹਾਂ, ਆਰਟੀਫਿਸ਼ੀਅਲ ਇੰਟੈਲੀਜੈਂਸ ਕਹਿ ਦਿੰਦੇ ਆਪਾਂ, ਠੀਕ ਹੈ, ਇਹ ਵੀ ਨੈਕਸਟ ਸਟੈਪ ਆ ਹਰ ਇੱਕ ਚੀਜ਼ 'ਚ ਹੀ।
ਜੀ ਜੀ। ਮੈਂ ਤੁਹਾਨੂੰ ਇਹੀ ਪੁੱਛਣਾ ਚਾਹੁੰਦਾ ਸੀ ਵੀ ਅਕਸਰ ਤੁਸੀਂ ਕਿਵੇਂ ਕਰਦੇ ਆ ਟ੍ਰੇਡਿੰਗ, ਤੁਸੀਂ ਕਿਵੇਂ ਕਰਦੇ ਆ? ਤੁਸੀਂ ਅਮਰੀਕਾ ਰਹਿੰਦੇ ਆ, ਤੁਸੀਂ ਇੱਧਰ ਵੀ ਆ ਕੇ ਕਰੀ ਜਾਂਦੇ ਆ, ਤੁਹਾਡੀ ਜੌਬ ਨਹੀਂ ਬੰਦ ਹੁੰਦੀ, ਤੁਸੀਂ ਛੁੱਟੀਆਂ ਲੈ ਕੇ ਨਹੀਂ ਆਉਂਦੇ, ਮਤਲਬ ਬਾਹਰੋਂ ਛੁੱਟੀ ਲੈ ਕੇ ਨਹੀਂ ਆਉਂਦੇ, ਤੁਸੀਂ ਇੱਧਰ ਵੀ ਕਰੀ ਜਾਂਦੇ ਆ।
ਹਾਂਜੀ, ਬਿਲਕੁਲ ਨਾ, ਹਾਂ ਬਿਲਕੁਲ। ਮੈਂ ਸਿਰਫ ਆਪਣਾ ਲੈਪਟਾਪ ਲੈ ਕੇ ਆਉਣਾ ਤੇ ਲੈਪਟਾਪ ਦੇ ਵਿੱਚ ਹੀ ਸਾਰਾ ਕੁਝ ਹੈ।
ਜੀ ਹਾਂਜੀ।
ਹਾਂ,
ਇਹ ਮਤਲਬ ਕੋਈ ਸੌਫਟਵੇਅਰ ਹੈ ਜਾਂ ਸਿੱਧਾ ਮੈਨੂਅਲ ਹੀ ਕਰਦੇ ਆ, ਤੁਸੀਂ ਕਿਵੇਂ ਕਰਦੇ ਆ?
ਸੋ ਇਹ ਸੌਫਟਵੇਅਰ ਆ, ਇਹਨੂੰ ਆਪਾਂ ਕਹਿ ਦਿੰਦੇ ਆਟੋਮੇਸ਼ਨ ਬੋਟ।
ਜੀ
ਬੋਟ ਹੈਗਾ ਰੋਬੋਟ ਦਾ ਛੋਟਾ ਬੋਟ, ਜਿਸ ਤਰ੍ਹਾਂ ਜੇ ਆਪਾਂ ਪੂਰਾ ਲਫ਼ਜ਼ ਕਰੀਏ ਆਪਾਂ ਕਹਿੰਦੇ ਰੋਬੋਟ, ਠੀਕ ਹੈ।
ਜੀ ਜੀ
ਰੋਬੋਟ ਕੀ ਹੈ, ਰੋਬੋਟਿਕ ਕੀ ਹੈ ਕਿ ਉਹ ਤੁਹਾਡੇ ਵਾਸਤੇ ਕੰਮ ਕਰਦੀ, ਤਾਂ ਜਿੰਨੇ ਵੀ ਆਪਾਂ ਰੋਬੋਟ ਹੈ ਤੁਹਾਡੇ ਵਾਸਤੇ ਕੰਮ ਕਰ ਰਹੇ ਆ।
ਜੀ
ਸੋ ਇਹ ਜਿਹੜਾ ਸੌਫਟਵੇਅਰ ਤੁਹਾਡੇ ਵਾਸਤੇ ਕੰਮ ਕਰ ਰਿਹਾ, ਇਹਨੂੰ ਆਪਾਂ ਕਹਿੰਦੇ ਆਟੋਮੇਸ਼ਨ ਬੋਟ।
ਜੀ ਜੀ
ਇਹਨੇ ਕੀ ਕਰਨਾ, ਤੁਹਾਡੇ ਵਾਸਤੇ ਟ੍ਰੇਡਿੰਗ ਕਰਨੀ ਹੈ।
ਜੀ
ਜਦੋਂ ਆਪਾਂ ਜੋ ਟ੍ਰੇਡਿੰਗ ਕਰਦੇ ਆ ਨਾ, ਆਪਣੇ ਜਿਹੜੇ ਇਮੋਸ਼ਨਸ ਬਹੁਤ ਹਾਈ ਹੁੰਦੇ ਆ, ਕਿਉਂਕਿ ਆਪਣਾ ਪੈਸਾ ਇਨਵੋਲਵ ਹੁੰਦਾ।
ਜੀ
ਕਈ ਵਾਰ ਕੀ ਹੁੰਦਾ ਕਿ ਆਪਾਂ ਇੰਨੇ ਜ਼ਿਆਦਾ ਇਮੋਸ਼ਨਸ ਹਾਈ ਹੁੰਦੇ, ਜਦੋਂ ਇੱਕ ਸਟੈਪ ਤਾਂਹ ਜਾਂਦੇ ਆ ਜਾਂ ਠਾਂਹ ਜੇ ਆਪਣੇ ਅਗੇਂਸਟ ਜਾਂਦੀ ਕੋਈ ਚੀਜ਼, ਆਪਾਂ ਘਬਰਾਉਣ ਲੱਗ ਪੈਂਦੇ ਤੇ ਆਪਾਂ ਉਸ ਵੇਲੇ ਬਟਨ ਨੱਪਦੇ ਨੇ ਕਿ ਨਹੀਂ ਯਾਰ, ਮੈਂ ਜ਼ਿਆਦਾ ਲਾਸ ਨਹੀਂ ਕਰਨਾ।
ਜੀ
ਕਈ ਵਾਰ ਕੀ ਹੁੰਦਾ ਕਿ ਮਾਰਕੀਟ ਥੱਲਿਓਂ ਆ ਕੇ ਫਿਰ ਤਾਂਹ ਨੂੰ ਚੱਲ ਜਾਂਦੀ।
ਜੀ।
ਸੋ ਜਿਹੜੇ ਜਿਹੜੇ ਆ ਬੋਟ ਆ ਨਾ, ਇਹਨਾਂ ਨੇ ਤੁਹਾਡੇ ਇਮੋਸ਼ਨਸ ਕੱਢਣੇ ਹੁੰਦੇ ਬਾਹਰ। ਤੁਸੀਂ ਬੋਟ ਨੂੰ ਔਨ ਕਰ ਦਿਓ,
ਹਾਂ, ਵੀ ਮਸ਼ੀਨ 'ਚ ਕੋਈ ਇਮੋਸ਼ਨ ਨਹੀਂਗਾ।
ਇਮੋਸ਼ਨ ਨਹੀਂ ਆਏਗਾ ਕੋਈ, ਠੀਕ ਆ।
ਜੀ
ਤੁਸੀਂ ਬਸ ਬਹਿ ਕੇ ਵੇਖਣਾ ਹੀ ਆ ਕਿ ਕਰ ਕੀ ਰਿਹਾ ਬੋਟ, ਠੀਕ ਆ।
ਜੀ। ਹੂੰ
ਮਤਲਬ ਕਿ ਉਹਨੇ ਆਪੇ ਤੁਹਾਡੇ ਖਰੀਦੀ ਜਾਣੇ ਆ, ਆਪੇ ਵੇਚੀ ਜਾਣੇ ਆ।
ਹੂੰ ਜੀ
ਜਿੱਥੇ ਹੁਣ ਲੱਗਾ ਕਿ ਇੱਥੇ ਟਾਈਮ ਵਧੀਆ ਖਰੀਦਣ ਦਾ, ਖਰੀਦ ਲਓ। ਜਿੱਥੇ ਹੁਣ ਲੱਗਾ ਕਿ ਟਾਈਮ ਵੇਚਣ ਦਾ, ਉੱਥੋਂ ਬਾਹਰ ਕੱਢ ਦਿਓ।
ਜੀ।
ਤੇ ਇਹਦਾ ਕੀ ਆ ਕਿ ਤੁਹਾਡੇ ਦੋਵੇਂ ਪਾਸੇ ਪੈਸੇ ਬਣਦੇ ਆ। ਜੇ ਮਾਰਕੀਟ ਤਾਂਹ ਜਾ ਰਹੀ ਆ, ਉਹਨੇ ਇੱਥੋਂ ਖਰੀਦ ਕੇ ਇੱਥੇ ਵੇਚ ਦੇਣੇ ਆ, ਤੇ ਜੇ ਤਾਂ ਮਾਰਕੀਟ ਥੱਲੇ ਜਾ ਰਹੀ, ਉਹਨੇ ਇੱਥੇ ਵੇਚ ਕੇ ਇੱਥੇ ਖਰੀਦ ਲੈਣੇ ਆ। ਸੋ ਦੋਵੇਂ ਪਾਸੇ ਤੁਹਾਡੇ ਪੈਸੇ ਬਣਦੇ ਇਹਦੇ ਵਿੱਚ।
ਹੂੰ
ਇਹਨੂੰ ਆਪਾਂ ਕਹਿੰਦੇ ਲੌਂਗ ਤੇ ਸ਼ਾਰਟ। ਜਦੋਂ ਮਾਰਕੀਟ ਤਾਂਹ ਜਾਵੇ, ਉਦੋਂ ਆਪਾਂ ਲੌਂਗ ਕਰਦੇ ਆ ਟ੍ਰੇਡਸ, ਜਦੋਂ ਮਾਰਕੀਟ ਥੱਲੇ ਜਾਵੇ, ਉਹਨੂੰ ਆਪਾਂ ਸ਼ਾਰਟ ਟ੍ਰੇਡਿੰਗ ਕਰਦੇ ਆ। ਸੋ ਇਹ ਆ ਕਿ ਬੋਟ ਨੇ ਦੋਵੇਂ ਪਾਸੇ ਹੀ ਤੁਹਾਡੇ ਫਾਇਦੇ 'ਚ ਹੀ ਕਰਨਾ ਕੰਮ।
ਜੀ। ਹੂੰ
ਸੋ ਇਹ ਕੀ ਆ ਕਿ ਸਿਰਫ ਤੁਹਾਡਾ ਕੰਮ ਜਿਹੜਾ ਹੈਗਾ, ਉਹ ਬਸ ਮਾਰਕੀਟ ਨੂੰ ਵੇਖਣਾ ਵਾ।
ਜੀ
ਤਿੰਨ ਚਾਰ ਮਾਰਕੀਟ ਵੇਖ ਕੇ ਜਿਹੜੀ ਮਾਰਕੀਟ ਸਭ ਤੋਂ ਸਾਫ਼ ਚੱਲਣ ਡਈ ਆ, ਉਹ ਤੁਹਾਨੂੰ ਅਸੀਂ ਟ੍ਰੇਨਿੰਗ ਦੇਣੀ ਆ ਕਿ ਮਾਰਕੀਟ ਨੂੰ ਵੇਖਣਾ ਕਿੱਦਾਂ, ਚਾਰਟ ਨੂੰ ਕਿੱਦਾਂ ਵੇਖਣਾ, ਉਹ ਸਾਰੀ ਟ੍ਰੇਨਿੰਗ ਸਾਡੀ ਜ਼ਿੰਮੇਵਾਰੀ ਆ।
ਜੀ ਜੀ ਜੀ
ਜਦੋਂ ਤੁਸੀਂ ਇੱਕ ਤਰ੍ਹਾਂ ਨਾਲ ਟ੍ਰੇਡਿੰਗ ਕਰਨੀ ਸ਼ੁਰੂ ਕਰਤੀ, ਤੁਸੀਂ ਮੰਨ ਲਓ ਸੌਫਟਵੇਅਰ ਲੈ ਲਿਆ ਵਾ, ਉਹ ਫਿਰ ਟ੍ਰੇਡਿੰਗ ਦੀ ਜਿਹੜੀ ਟ੍ਰੇਨਿੰਗ ਆ, ਉਹ ਅਸੀਂ ਤੁਹਾਨੂੰ ਪ੍ਰੋਵਾਈਡ ਕਰਨੀ ਆ।
ਜੀ, ਜੀ। ਇੱਕ ਮਨਜਿੰਦਰ ਭਾਈ, ਗੱਲ ਇਹ ਦੱਸੋ ਮੈਨੂੰ ਕਿ ਬੰਦਾ ਐਵੇਂ ਦਾ ਵੀ ਕੋਈ ਵਿਕਲਪ ਹੈਗਾ ਕਿ ਬੰਦਾ ਆਪਣੇ ਪੈਸੇ ਨਾ ਲਾਵੇ, ਉਹਦਾ ਆਪਣਾ ਕੋਈ ਨੁਕਸਾਨ ਹੋਣ ਦਾ ਚਾਂਸ ਹੀ ਨਾ ਹੋਵੇ ਤੇ ਉਹ ਫਿਰ ਵੀ ਪੈਸੇ ਕਮਾ ਸਕਦਾ ਹੋਵੇ?
ਬਿਲਕੁਲ, ਹਾਂ। ਸੋ
ਕੋਈ ਹੈ ਵਿਕਲਪ ਇਸ ਤਰ੍ਹਾਂ ਦਾ?
ਹਾਂਜੀ, ਸੋ ਜਿਹੜੀ ਆਪਾਂ ਕਰਦੇ ਆ, ਉਹਨੂੰ ਕਹਿੰਦੇ ਫਿਊਚਰਸ ਮਾਰਕੀਟ। ਮੈਂ ਤੁਹਾਨੂੰ ਮਾੜਾ ਥੋੜਾ ਦੱਸ ਦਿੰਨਾ।
ਜੀ
ਜਿਹੜੀ ਸਟਾਕ ਮਾਰਕੀਟ ਹੁੰਦੀ ਹੈ ਨਾ, ਇਹ ਹੁੰਦੀ ਹੈ ਕੱਲੀ ਕੱਲੀ ਕੰਪਨੀਆਂ ਦੀ, ਠੀਕ।
ਜੀ
ਮੈਂ ਤੁਹਾਨੂੰ ਐਗਜ਼ਾਮਪਲ ਦਿੰਨਾ ਕਿ ਮੰਨ ਲਓ ਕਿ ਜਿਹੜੀਆਂ ਤੇਲ ਵਾਲੀਆਂ ਕੰਪਨੀਆਂ, ਹਿੰਦੁਸਤਾਨ ਪੈਟਰੋਲੀਅਮ, BP ਹੈ ਨਾ, ਰਿਲਾਇੰਸ, ਇਹ ਕੱਲੀਆਂ ਕੱਲੀਆਂ ਕੰਪਨੀਆਂ, ਤੁਸੀਂ ਇਹਨਾਂ ਦੇ ਸਟਾਕ ਲੈਂਦੇ ਜੇ।
ਜੀ ਜੀ ਜੀ
ਜਿਹੜੀ ਫਿਊਚਰਸ ਟ੍ਰੇਡਿੰਗ ਕਰਦੇ ਆਪਾਂ ਤੇਲ ਲੈਂਦੇ ਸਾਰਾ, ਆਪਾਂ ਤੇਲ ਦੀ ਟ੍ਰੇਡਿੰਗ ਕਰਨੀ ਆ, ਨਾ ਕਿ ਕੰਪਨੀਆਂ ਦੀ, ਠੀਕ ਆ।
ਜੀ। ਓਕੇ।
ਇਦਾਂ ਗੋਲਡ ਆ, ਆਪਾਂ ਗੋਲਡ ਦੀ ਮਾਰਕੀਟ ਵਰਲਡ ਵਾਈਡ ਆ, ਠੀਕ ਆ।
ਜੀ ਜੀ।
ਆਪਾਂ ਗੋਲਡ ਦੀ ਟ੍ਰੇਡਿੰਗ ਕਰਨੀ ਆ, ਨਾ ਕਿ ਕਿਸੇ ਜੁਐਲਰੀਆਂ ਦੀ, ਠੀਕ ਆ।
ਮੈਂ ਸਮਝ ਗਿਆ ਵੀ ਕਿਸੇ ਜੁਐਲਰੀ ਸ਼ਾਪ ਦੀ ਨਹੀਂ, ਇੱਕ ਪੂਰੇ ਗੋਲਡ ਦੀ।
ਹਾਂ, ਪੂਰੀ ਗੋਲਡ ਦੀ।
ਜੀ
ਇਦਾਂ ਹੀ ਜਿਹੜੀ ਅਮਰੀਕਨ ਮਾਰਕੀਟਸ ਆ, ਉਹਦੇ ਵਿੱਚ ਆਪਣੀ ਨੈਸਡੈਕ ਆਉਂਦੀ ਹੈ ਇੱਕ ਮਾਰਕੀਟ ਨੈਸਡੈਕ। ਉਹ ਸਾਰੀ ਸਾਰੀ ਸਟਾਕ ਐਕਸਚੇਂਜ, ਜਿਸ ਤਰ੍ਹਾਂ ਬੰਬੇ ਸਟਾਕ ਐਕਸਚੇਂਜ ਆ, ਇਦਾਂ ਨੈਸਡੈਕ ਐਕਸਚੇਂਜ ਆ, ਆਪਾਂ ਟ੍ਰੇਡਿੰਗ ਉਹਦੀ ਕਰਦੇ ਆ, ਠੀਕ ਆ।
ਜੀ।
ਹੁਣ ਫਿਊਚਰਸ ਦੇ ਵਿੱਚ ਕੀ ਹੁੰਦਾ ਕਿ ਕੰਪਨੀਆਂ ਬਣੀਆਂ, ਉਹਨੂੰ ਆਪਾਂ ਕਹਿੰਦੇ ਫੰਡਿੰਗ ਕੰਪਨੀਆਂ। ਉਹਨਾਂ ਨੇ ਤੁਹਾਨੂੰ ਕੀ ਦੱਸਣਾ, ਤੁਹਾਨੂੰ ਕਹਿਣਾ ਵਾ ਕਿ ਪਹਿਲੋਂ ਆ ਲਓ ਪੇਪਰ ਮਨੀ $50,000, ਠੀਕ ਹੈ, ਜਾਂ ਲੱਖ ਡਾਲਰ, ਤੁਸੀਂ ਸਾਨੂੰ 10 ਦਿਨ ਟ੍ਰੇਡਿੰਗ ਕਰਕੇ ਸਾਨੂੰ $3000 ਬਣਾ ਕੇ ਵਿਖਾਓ।
ਜੇ ਤੁਸੀਂ $3000 ਬਣਾ ਦਿੰਦੇ ਜੇ, ਫਿਰ ਤੁਹਾਨੂੰ ਉਹਨੇ ਅਸਲੀ 50,000 ਦੇ ਦੇਣਾ ਡਾਲਰ, ਠੀਕ ਹੈ।
ਜੀ ਜੀ
ਫਿਰ ਤੁਸੀਂ ਉਸ ਪੈਸੇ ਨਾਲ ਟ੍ਰੇਡਿੰਗ ਕਰਨੀ ਸ਼ੁਰੂ ਕਰਨੀ ਆ।
ਜੀ।
ਫਿਰ 90% ਤੁਹਾਡਾ, 10% ਉਹਨਾਂ, ਜਿੰਨਾ ਪ੍ਰੋਫਿਟ ਹੋਇਆ ਕਰੂਗਾ, ਠੀਕ ਹੈ।
ਅੱਛਾ ਜੀ, ਡਾਲਰ ਪੈਸਾ ਉਹਨਾਂ ਦਾ।
ਪੈਸਾ ਉਹਨਾਂ ਦਾ, ਤੁਸੀਂ ਟ੍ਰੇਡਿੰਗ ਕਰਕੇ ਵਿਖਾਉਣੀ ਆ ਉਹਨਾਂ ਨੂੰ ਪਹਿਲਾਂ ਕਿ ਤੁਸੀਂ ਵਧੀਆ ਟ੍ਰੇਡਰ ਜੇ, ਤੁਸੀਂ ਜੁਆਰੀ ਨਹੀਂ ਜੇ ਕਿ ਇੱਕੋ ਦਿਨ 'ਚ ਹੀ 3000 ਬਣਾ ਲਿਆ। ਤੁਸੀਂ ਟ੍ਰੇਡਿੰਗ ਕਰਦੇ ਜੇ ਕਿ 10 ਦਿਨ ਤੁਸੀਂ ਸਾਨੂੰ ਕਰਕੇ ਵਿਖਾਓ, ਠੀਕ ਹੈ।
ਹੂੰ ਹੂੰ।
ਸੋ ਜਦੋਂ ਉਹਨਾਂ ਨੂੰ ਲੱਗਾ, ਯਕੀਨ ਹੋਇਆ ਕਿ ਇਹ ਬੰਦਾ ਟ੍ਰੇਡਰ ਹੈਗਾ, ਫਿਰ ਉਹਨਾਂ ਨੇ ਤੁਹਾਨੂੰ ਪੈਸੇ ਦੇ ਦੇਣੇ, ਠੀਕ ਹੈ।
ਜੀ ਜੀ ਜੀ।
ਸੋ ਇਹ ਥੋੜਾ ਜਿਹਾ ਇਹਨੂੰ ਆਪਾਂ ਕਹਿ ਦਿੰਦੇ ਆ ਕਿ ਟੈਸਟ ਲਾ ਲਓ, ਵੈਲਿਊਏਸ਼ਨ ਲਾ ਲਓ। ਉਹਨਾਂ ਨੇ ਤੁਹਾਡੀ ਪਹਿਲਾਂ ਵੈਲਿਊਏਟ ਕਰਨਾ ਤੁਹਾਨੂੰ ਕਿ ਤੁਸੀਂ ਟ੍ਰੇਡਰ ਹੈਗੇ ਜੇ।
ਤੇ ਨਹੀਂ, ਜੇ ਬਾਈ ਚਾਂਸ ਬੰਦੇ ਤੋਂ, ਟਰੇਡਰ ਤੋਂ ਕਿਤੇ 50,000 ਦਾ ਨੰਜਾ ਰਹਿ ਗਿਆ ਤੇ ਗਲ 'ਚ ਸਾਫਾ ਪਾ ਕੇ ਨਾ ਘੜੀਸੀ ਫਿਰਦੇ ਹੋਣ?
ਨਹੀਂ ਨਹੀਂ ਨਹੀਂ, ਇਦਾਂ ਨਹੀਂ ਹੁੰਦਾ।
ਜੀ
ਜੇ ਉਹਨਾਂ ਨੇ ਤੁਹਾਨੂੰ ਜਦੋਂ ਪੈਸੇ ਦੇਣੇ ਵੀ ਹੈ ਨਾ, ਮਤਲਬ ਕਿ ਮੰਨ ਲਓ ਤੁਹਾਨੂੰ 50,000 ਦਿੱਤਾ, ਜੇ ਤੁਸੀਂ 2500 ਲੂਜ਼ ਕਰ ਜਾਂਦੇ ਜੇ ਡਾਲਰ, ਉਹਨਾਂ ਨੇ ਤੁਹਾਡਾ ਅਕਾਊਂਟ ਹੀ ਬੰਦ ਕਰਨਾ, ਤੁਸੀਂ ਨਵਾਂ ਅਕਾਊਂਟ ਫਿਰ ਲੈ ਲਓ।
ਜੀ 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 ਜੀ। ਹਾਂ।
ਪੈਸੇ ਜਿਹੜਾ ਨੁਕਸਾਨ ਉਹਨਾਂ ਦਾ ਹੋਊਗਾ, ਠੀਕ ਹੈ।
ਹੂੰ
ਤੁਸੀਂ ਉਹ ਮਤਲਬ ਕਿ ਮੈਂ ਤੁਹਾਨੂੰ ਵੱਖਰੇ ਵੱਖਰੇ ਅਕਾਊਂਟ, ਜਿਸ ਤਰ੍ਹਾਂ ਮੰਨ ਲਓ 25,000 ਦਾ ਅਕਾਊਂਟ ਆ, ਉਹ 'ਚ ਤੁਹਾਡਾ ਜੇ 1500 ਲੂਜ਼ ਹੋ ਗਿਆ, ਤੁਸੀਂ 1500 ਹਾਰ ਜਾਂਦੇ ਜੇ, ਉਹਨਾਂ ਨੇ ਤੁਹਾਡਾ ਅਕਾਊਂਟ ਫਰੀਜ਼ ਕਰ ਦੇਣਾ।
ਹੂੰ
ਫਿਰ ਤੁਹਾਨੂੰ ਸਾਰਾ ਸੇਮ ਪ੍ਰੋਸੈਸ ਫਿਰ ਕਰਨਾ ਪੈਣਾ, ਨਵਾਂ ਅਕਾਊਂਟ ਲੈ ਕੇ ਪਹਿਲੋਂ ਉਹਨਾਂ ਨੂੰ ਪੈਸੇ ਬਣਾ ਕੇ ਵਿਖਾਓ, ਫਿਰ ਤੁਹਾਨੂੰ ਪੈਸੇ ਦੇਣਗੇ। ਸੋ ਇਹ ਤੁਸੀਂ ਭਾਵੇਂ 200 ਨਾਲ ਕਰ ਲਓ, 100 ਨਾਲ ਕਰ ਲਓ। ਮਤਲਬ ਕਿ ਹੁਣ ਕਈ ਬੰਦਿਆਂ ਨੇ 100-100 ਵਾਰ ਇਹ ਚੀਜ਼ਾਂ ਕੀਤੀਆਂ। ਉਹਨਾਂ ਕੋ ਜਿਹੜੇ ਮੈਨੂਅਲ ਟ੍ਰੇਡਿੰਗ ਕਰਦੇ ਆ, ਉਹਨਾਂ ਕੋ ਅਕਾਊਂਟ ਪ੍ਰੂਵ ਨਹੀਂ ਹੁੰਦੇ, ਪਰ ਉਹ ਫਿਰ ਵੀ ਉਹਨਾਂ ਦੇ ਪੈਸੇ ਵਰਤੇ ਹੁੰਦੇ ਆ।
ਹੂੰ ਹੂੰ
ਉਹ ਚਾਹੁੰਦੇ ਨਹੀਂ ਕਿ ਅਸੀਂ ਆਪਣੀ ਜੇਬ ਚੋਂ ਪੈਸਾ ਲਾਈਏ।
ਹੂੰ।
ਹੁਣ ਜੇ ਤੁਸੀਂ 2500 ਲੂਜ਼ ਕਰਦੇ, ਤੁਹਾਡੀ ਜੇਬ ਚੋਂ $16 ਜਾਣੇ, ਜਿਹੜੇ ਅਸਲੀ ਪੈਸੇ ਜਾਣੇ।
ਜੀ।
ਤੁਸੀਂ 16 ਡਾਲਰਾਂ ਦਾ 90% ਆਫ ਲੱਗਾ ਹੁੰਦਾ ਜਾਂ 80% ਆਫ ਲੱਗਾ ਹੁੰਦਾ, ਕਈ ਵਾਰ $30 ਦਾ ਹੁੰਦਾ, ਕਈ ਵਾਰ 16 ਦਾ ਹੁੰਦਾ। ਸੋ ਬੇਸਿਕਲੀ ਜਿਹੜੇ 90% ਆਫ ਜੋ ਸੇਲ ਲੱਗੀ ਹੁੰਦੀ ਇਹਨਾਂ ਦੇ ਅਕਾਊਂਟਾਂ ਦੀ ਨਾ, ਤੇ ਲੋਕੀ ਲੈ ਲੈਂਦੇ 16 ਡਾਲਰਾਂ ਦੇ $50,000, ਠੀਕ ਆ। ਜੇ ਤੁਸੀਂ 2500 ਲੂਜ਼ ਕਰਕੇ, ਤੁਹਾਡੀ ਜੇਬ ਚੋਂ 16 ਹੀ ਜਾਣੇ ਆ,
ਹੂੰ
2500 ਉਹਨਾਂ ਦਾ ਜਾਊਗਾ। ਸੋ ਕੀ ਉਹ ਵੀ ਆਪਣਾ ਰਿਸਕ ਲੈਣ ਡੇ ਆ ਕਿ ਤੁਹਾਡੇ ਕਰਕੇ ਉਹਨਾਂ ਦੇ ਪੈਸੇ ਬਣਨਗੇ, ਤੇ ਜੇ ਲੂਜ਼ ਹੁੰਦੇ ਉਹ ਵੀ ਤੁਹਾਡੇ ਕਰਕੇ ਹੋਣੇ।
ਹੂੰ
ਸੋ ਇਹ ਕੰਪਨੀਆਂ ਬਹੁਤ ਬਹੁਤ ਕੰਪਨੀਆਂ ਵਾ ਜਿਹੜੇ ਤੁਹਾਨੂੰ ਪੈਸੇ ਦਿੰਦੀਆਂ ਕਿ ਟ੍ਰੇਡਿੰਗ ਕਰੋ।
ਹੂੰ। ਜੀ
ਉਹ ਇੰਡੀਆ 'ਚ ਵੀ ਚੱਲਦੀਆਂ। ਆਪਣੇ ਜਿੰਨੇ ਵੀ ਟ੍ਰੇਡਰ ਆ ਇੰਡੀਆ 'ਚ, ਉਹ ਸਾਰੇ ਉਹ ਕੰਪਨੀ ਯੂਜ਼ ਕਰਦੇ ਆ।
ਜੀ। ਨਹੀਂ, ਤੁਸੀਂ ਹੁਣ ਬਾਈ ਮਨਜਿੰਦਰ, ਤੁਸੀਂ ਇੰਡੀਆ ਵਾਲੀ ਸਟਾਕ ਮਾਰਕੀਟ 'ਚ ਕਰਦੇ ਆ ਕੰਮ ਕਿ ਅਮਰੀਕਾ ਵਾਲੀ 'ਚ ਕਰਦੇ ਆ?
ਅਜੇ ਆਪਾਂ ਅਮਰੀਕਾ ਦੀ ਟ੍ਰੇਡਿੰਗ ਕਰਦੇ ਆ।
ਜੀ।
ਬੇਸਿਕਲੀ ਇਹ ਨਾ ਵਰਲਡ ਵਾਈਡ ਆ। ਹੁਣ ਤੁਹਾਨੂੰ ਦੱਸਦਾ ਕਿ ਜਦੋਂ ਤੁਹਾਡੇ ਇੱਥੇ ਸ਼ਾਮ ਦੇ 8 ਵਜੇ ਹੁੰਦੇ, ਉਦੋਂ ਅਮਰੀਕਾ ਦੀ ਮਾਰਕੀਟ ਖੁੱਲਦੀ ਆ। ਇੱਕ ਉਹ ਸ਼ਾਮ ਰਾਤ ਨੂੰ, ਠੀਕ ਆ।
ਸ਼ਾਮ ਨੂੰ, ਰਾਤ ਨੂੰ। ਜੀ।
ਇੱਥੋਂ ਦੇ 8 ਵਜੇ ਉੱਥੇ ਵੱਜਦੇ ਆ 9:30 ਨਿਊਯਾਰਕ ਦੇ ਵਿੱਚ, ਉਦੋਂ ਖੁੱਲਦੀ ਆ ਮਾਰਕੀਟ।
ਹੂੰ।
ਜਦੋਂ ਉਹ ਮਾਰਕੀਟ ਖੁੱਲਦੀ, ਉਹ ਅਮਰੀਕਾ ਦੀ ਮਾਰਕੀਟ ਆ, ਠੀਕ ਆ। ਜਦੋਂ ਉਹ ਮਾਰਕੀਟ ਬੰਦ ਹੋ ਜੇ, ਫਿਰ ਉਹ ਟੋਕੀਓ ਦੀ ਮਾਰਕੀਟ ਖੁੱਲ ਜਾਂਦੀ ਆ, ਫਿਰ ਆਸਟ੍ਰੇਲੀਆ ਖੁੱਲ ਜਾਂਦੀ ਆ, ਫਿਰ ਸਿੰਗਾਪੁਰ, ਹਾਂਗਕਾਂਗ, ਕਿਉਂਕਿ ਜਿਹੜੀ ਆਹ ਫਿਊਚਰਸ ਦੀ ਮਾਰਕੀਟ ਆ ਨਾ, ਇਹ ਇੱਕੋ ਮਾਰਕੀਟ ਸਾਰੀ ਦੁਨੀਆ ਦੀ।
ਜੀ ਜੀ ਜੀ।
ਇਹ ਨਹੀਂ ਕਿ ਮਤਲਬ ਕਿ ਬੰਬੇ ਦੀ ਵੱਖਰੀ ਆ ਜਾਂ ਲੰਡਨ ਦੀ ਵੱਖਰੀ ਆ, ਇੱਕੋ ਮਾਰਕੀਟ ਹੈ।
ਜੀ।
ਪਰ ਜਿਹੜੀ ਡਿਮਾਂਡ ਸਾਨੂੰ ਇੰਡੀਆ ਤੋਂ ਆ ਰਹੀ, ਉਹ ਕਹਿੰਦੇ ਕਿ ਜਿਹੜੇ ਬੰਬੇ ਸਟਾਕ ਐਕਸਚੇਂਜ ਹੈ ਨਾ, ਇਹਦੇ ਜਿਹੜੇ ਸਟਾਕ ਆ, ਸਾਨੂੰ ਉਹਦੇ ਵਾਸਤੇ ਸੌਫਟਵੇਅਰ ਬਣਾ ਕੇ ਦਿਓ।
ਜੀ ਜੀ
ਸੋ ਜਿਹੜਾ ਨੈਕਸਟ ਸਟੈਪ ਆਪਣਾ ਇਹੋ ਹੀ ਆ ਕਿ ਅਸੀਂ ਇੱਥੇ ਕੰਮ ਕਰ ਰਹੇ ਹਾਂ ਕਿ ਜਿਹੜਾ ਬੰਬੇ ਸਟਾਕ ਐਕਸਚੇਂਜ ਦੇ ਵਿੱਚ ਸਟਾਕ ਆ, ਉਹਨਾਂ ਦੇ ਪਲੇਟਫਾਰਮ ਨਾਲ ਜੋੜ ਕੇ ਇਹ ਸੌਫਟਵੇਅਰ ਕਿ ਤੁਹਾਡੇ ਵਾਸਤੇ ਉਹ ਆਟੋਮੇਸ਼ਨ ਆਪੇ ਹੀ ਟ੍ਰੇਡਿੰਗ ਕਰੇ। ਉਹ ਇੱਕ ਪ੍ਰੋਸੈਸ ਚੱਲ ਰਿਹਾ ਵਾ ਤੇ ਸਾਡੇ ਡਿਵੈਲਪਰਾਂ ਨਾਲ ਮਤਲਬ ਕਿ ਸਾਰਾ ਹੋਮਵਰਕ ਕਰ ਰਹੇ ਹਾਂ ਅਸੀਂ।
ਜੀ।
ਜਦੋਂ ਵੀ ਇਹ ਹੋ ਗਿਆ ਤੇ ਫਿਰ ਆਪਾਂ ਇੰਡੀਆ ਦੇ ਵਿੱਚ ਵੀ ਸਟਾਕ ਕਰ ਸਕਦੇ ਹਾਂ ਲਾਂਚ।
ਇੰਡੀਆ ਵਾਲੀ ਸਟਾਕ ਮਾਰਕੀਟ ਤੇ ਵੀ ਸੇਮ ਸੌਫਟਵੇਅਰ ਵਰਤ ਸਕਦੇ ਆ, ਮਤਲਬ ਇਹੀ ਕਹਿਣਾ ਚਾਹੁੰਦੇ ਸੀ ਨਾ ਤੁਸੀਂ?
ਸੌਫਟਵੇਅਰ, ਹਾਂਜੀ ਬਿਲਕੁਲ, ਹਾਂਜੀ। ਪਰ ਤੁਸੀਂ ਹੁਣ ਵੀ ਇੱਥੋਂ ਬਹਿ ਕੇ ਜੇ ਕਿਸੇ ਨੇ ਅਮਰੀਕਨ ਮਾਰਕੀਟ ਟ੍ਰੇਡ ਕਰਨਾ, ਕਰ ਸਕਦੇ ਜਦੋਂ ਮਰਜ਼ੀ, ਤੁਸੀਂ ਸਿੱਖ ਵੀ ਸਕਦੇ ਹਾਂ।
ਹਾਂ, ਉਹ ਸਿੱਖ ਵੀ ਸਕਦਾ ਤੁਹਾਡੇ ਤੋਂ ਜੀ।
ਹਾਂਜੀ,
ਉਹਦੀਆਂ ਕਲਾਸਿਸ ਮਤਲਬ ਆਨਲਾਈਨ ਲੱਗਣਗੀਆਂ ਜਾਂ ਆਫਲਾਈਨ, ਮਤਲਬ ਨਿੱਜੀ ਤੌਰ ਤੇ ਮਿਲ ਕੇ ਹੋਊਗਾ?
ਸੋ ਬੇਸਿਕਲੀ ਜਿਹੜੀ ਸਾਡੀ ਨਾ ਇੱਕ ਵੈਬਸਾਈਟ ਹੈ ਸਨਾਈਪਰ ਆਟੋ ਟ੍ਰੇਡਰ, ਸਾਡੀ ਕੰਪਨੀ ਦਾ ਨਾਮ ਹੈਗਾ ਸਨਾਈਪਰ ਆਟੋ ਟ੍ਰੇਡਰ।
ਜੀ
ਉਹਦੀ ਵੈਬਸਾਈਟ ਦੇ ਵਿੱਚ ਅਸੀਂ ਆਪਣਾ ਜੋ ਤੁਸੀਂ ਸਾਡੀ ਵੈਬਸਾਈਟ ਵੇਖੋਗੇ, ਉਹਦੇ ਵਿੱਚ ਇੱਕ ਤੇ ਤੁਸੀਂ ਟੈਸਟੀਮੋਨੀਅਲ ਵੇਖੋਗੇ ਸਾਡੇ ਕਸਟਮਰਾਂ ਦੀਆਂ ਲਾਈਵ, ਠੀਕ ਆ, ਜਿਹੜੀਆਂ ਮੈਂ ਲਈਆਂ ਵਾ, ਜਿਹੜੇ ਲੋਕਾਂ ਦੇ ਕਸਟਮਰ ਸਾਡੇ ਲਏ ਆ ਸੌਫਟਵੇਅਰ, ਉਹਨਾਂ ਦੀ ਜਿਸ ਤਰ੍ਹਾਂ ਇੰਗਲਿਸ਼ ਦੇ ਵਿੱਚ ਆ, ਸੋ ਉਹਨਾਂ ਨੇ ਸਾਰੇ ਦੱਸਿਆ ਕਿ ਸਾਡਾ ਸੌਫਟਵੇਅਰ ਕਿੱਦਾਂ ਕੰਮ ਕਰਦਾ, ਉਹ ਜ਼ਰੂਰ ਵੇਖੋ ਸਾਰਿਆਂ ਨੇ ਜਾ ਕੇ।
ਜੀ ਜੀ ਜੀ
ਦੂਜਾ ਇਹ ਆ ਕਿ ਜਦੋਂ ਤੁਸੀਂ ਆਪਣੀ ਵੈਬਸਾਈਟ ਤੇ ਜਾਣਾ ਨਾ, ਉਹਦੇ ਵਿੱਚ ਹੈਗਾ ਬੁੱਕ ਆ ਕਾਲ।
ਜੀ।
ਸੋ ਤੁਸੀਂ ਬੁੱਕ ਆ ਕਾਲ ਨੱਪ ਕੇ ਸਾਡੇ ਨਾਲ ਜ਼ੂਮ ਮੀਟਿੰਗ ਸੈੱਟ ਕਰ ਲੈਣੀ ਅੱਧੇ ਘੰਟੇ ਦੀ।
ਇੱਕ ਗੱਲ ਮੈਨੂੰ ਹੋਰ ਦੱਸੋ,
ਹਾਂਜੀ,
ਅੰਗਰੇਜ਼ੀ ਕਿੰਨੀ ਕੁ ਆਉਣੀ ਚਾਹੀਦੀ ਹੈ?
ਬਿਲਕੁਲ ਨਹੀਂ, ਤੁਹਾਨੂੰ ਸਿਰਫ ਇਹ ਆ ਕਿ ਬੇਸਿਕ ਕੰਪਿਊਟਰ ਨੌਲੇਜ ਆਉਣੀ ਚਾਹੀਦੀ ਹੈ
ਵੀ ਮਤਲਬ ਵੀ ਮੈਂ ਮੰਨ ਕੇ ਚਲੋ ਵੀ ਮੈਨੂੰ ਹਿਸਾਬ ਦਾ ਓਕੇ ਬਾਏ ਟਾਟਾ ਤੇ ABC ਪੜ੍ਹਨੀ ਆਉਂਦੀ ਹੈ ਤੇ ਮਾੜੇ ਮੋਟੇ ਅੱਖਰ ਮੈਂ ਠਾ ਲੈਣਾ, ਤੇ ਵੀ ਮਤਲਬ ਕਹਿਣ ਤੋਂ ਭਾਵ ਵੀ ਮੈਂ ਸਿੱਖ ਸਕਦਾ ਅਮਰੀਕਾ ਦੀ ਸਟਾਕ ਮਾਰਕੀਟ?
ਬਸ ਬਸ, ਬਿਲਕੁਲ। ਹਾਂ, ਮਤਲਬ ਕਿ ਸਾਡਾ, ਹਾਂਜੀ, ਬੇਸਿਕਲੀ ਆਪਣੇ YouTube channel ਆ, ਤੁਸੀਂ ਜੋ ਸਰਚ ਕਰੋਗੇ YouTube ਤੇ ਜਾ ਕੇ ਨਾ ਸਨਾਈਪਰ ਆਟੋ ਟ੍ਰੇਡਰ ਤੇ ਸਨਾਈਪਰ ਆਟੋ ਟ੍ਰੇਡਰ ਪੰਜਾਬੀ ਦੋ ਆ।
ਜੀ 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 ਜੀ
ਪੰਜਾਬੀ ਦੇ ਵਿੱਚ ਜਿੰਨੀਆਂ ਆਪਣੀਆਂ ਵੀਡੀਓਜ਼ ਹੈਗੀਆਂ ਵਾ ਟ੍ਰੇਨਿੰਗ ਦੀਆਂ, ਉਹ ਸਾਰੀਆਂ ਪੰਜਾਬੀ 'ਚ ਆ।
ਜੀ ਜੀ ਜੀ
ਜਿਹੜਾ ਅਸੀਂ ਲਾਈਵ ਟ੍ਰੇਡਿੰਗ ਕਰਦੇ ਆ, ਮਤਲਬ ਕਿ ਅਸੀਂ ਟ੍ਰੇਡਿੰਗ ਰੋਜ਼ ਹੀ ਕਰਦੇ ਆ, ਵੀਡੀਓ ਪਾਉਂਦੇ ਆ, ਇੱਕ ਦਿਨ ਇੰਗਲਿਸ਼ ਪਾਈ ਦੀ, ਇੱਕ ਦਿਨ ਪੰਜਾਬੀ ਪਾਈ ਦੀ ਆ, ਉਹ ਸਾਰੀ ਪੰਜਾਬੀ 'ਚ ਹੀ ਆ, ਠੀਕ ਆ।
ਜੀ
ਸਿਰਫ ਤੁਹਾਨੂੰ ਜਿਹੜੀ ਚੀਜ਼ ਚਾਹੀਦੀ ਹੈ, ਉਹ ਇੱਕ ਚੰਗਾ ਕੰਪਿਊਟਰ ਚਾਹੀਦਾ, ਚੰਗਾ ਇੰਟਰਨੈਟ ਚਾਹੀਦਾ, ਠੀਕ ਹੈ।
ਜੀ
ਜਿੰਨਾ ਕੁ ਫਾਸਟ ਤੁਹਾਡੇ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਮੰਨ ਲਓ ਕਿ ਜੇ 200 Mbps ਦਾ ਇੰਟਰਨੈਟ ਹੈਗਾ, ਚੰਡੀਗੜ੍ਹ 300 ਹੈਗਾ, ਤੁਸੀਂ ਜਿਹੜਾ ਵੀ ਫਾਸਟ ਹੈਗਾ ਤੁਸੀਂ ਲੈ ਲਓ, ਠੀਕ ਆ।
ਜੀ।
ਉਸ ਤੋਂ ਬਾਅਦ ਕੰਪਿਊਟਰ ਚੰਗਾ ਹੋਵੇ ਤੇ ਤੁਹਾਨੂੰ ਬੇਸਿਕ ਕੰਪਿਊਟਰ ਨੌਲੇਜ ਆਉਣੀ ਚਾਹੀਦੀ ਹੈ। ਉਹ ਤੁਸੀਂ ਜਦੋਂ ਮਰਜ਼ੀ ਕਿਸੇ ਤੋਂ ਸਿੱਖ ਸਕਦੇ।
ਹੂੰ
ਤੁਸੀਂ ਇੱਥੇ ਸੈਂਟਰ ਤੇ ਜਾ ਕੇ, ਕੰਪਿਊਟਰ ਸੈਂਟਰ ਜਾ ਕੇ ਤੁਸੀਂ ਬੇਸਿਕ ਸਿੱਖਣੀ ਹੈ ਕਿ ਹਮ ਦੱਸੋ ਕੰਪਿਊਟਰ ਚਲਾਉਣਾ ਕਿੱਦਾਂ, ਉਹ ਤੁਹਾਡਾ ਮਤਲਬ ਕਿ ਵੱਧ ਤੋਂ ਵੱਧ 5 ਤੋਂ 10 ਦਿਨ ਦਾ ਟਾਈਮ ਗੱਲ ਹੈ।
ਹੂੰ। ਅੱਜ ਕੱਲ੍ਹ ਤਾਂ ਜਿਹੜਾ ਬੰਦਾ ਮੋਬਾਈਲ ਜਾਣਦਾ, ਕੰਪਿਊਟਰ ਜਾਣਦਾ, ਵੱਡਾ ਮੋਬਾਈਲ ਹੀ ਆ ਉਹ, ਬਾਹਲਾ ਤਾਂ ਨਹੀਂ ਫਰਕ, ਹਨਾ?
ਬਿਲਕੁਲ ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ, ਹਾਂਜੀ। ਇੱਕ ਇਹ ਹੈ ਕਿ ਸਕਰੀਨਾਂ ਦੋ ਕੁ ਚਾਹੀਦੀਆਂ, ਠੀਕ ਹੈ।
ਜੀ
ਟ੍ਰੇਡਿੰਗ ਤੁਸੀਂ ਚਾਰਟ ਵਗੈਰਾ ਵੇਖਣੇ ਹੁੰਦੇ, ਦੋ ਸਕਰੀਨਾਂ ਦਾ ਕੰਪਿਊਟਰ ਹੋਵੇ ਤੇ ਨਾਲ ਆਪਣਾ ਚੰਗਾ ਹੋਵੇ, ਮਤਲਬ ਕਿ ਜਿਹੜੀ ਰੈਮ ਆ, ਜਿਸ ਤਰ੍ਹਾਂ 16 GB, 32 GB RAM ਹੋਵੇ, ਇੰਟਰਨੈਟ ਫਾਸਟ ਹੋਵੇ ਤੇ ਹੋਰ ਕੁਛ ਨਹੀਂ ਚਾਹੀਦਾ ਇਹਦੇ ਵਾਸਤੇ।
ਜੀ ਜੀ ਮਤਲਬ ਫੋਨ ਕਰਕੇ ਤੁਹਾਡੇ ਤੋਂ ਸਲਾਹ ਮੰਗ ਸਕਦਾ ਬੰਦਾ ਵੀ ਵੀਰੇ ਆ।
ਹਾਂ, ਬਿਲਕੁਲ ਬਿਲਕੁਲ, ਅਸੀਂ ਹਰ ਇੱਕ ਚੀਜ਼ ਪ੍ਰੋਵਾਈਡ ਕਰਦੇ ਹਾਂ ਜਿਹੜੀ ਸਲਾਹ, ਮਤਲਬ ਕਿ ਜਿਹੜੀ ਚੀਜ਼ ਸਾਡੇ ਅਸੀਂ ਜ਼ਿੰਮੇਵਾਰੀ ਤੋਂ ਭੱਜ ਵੀ ਸਕਦੇ ਹਾਂ ਉਸ ਤੋਂ।
ਜੀ। ਹੂੰ
ਜਿਸ ਤਰ੍ਹਾਂ ਹੁਣ ਆਹ ਫੰਡਿੰਗ ਕੰਪਨੀਆਂ ਵਾ, ਇਹ ਸਾਡੀ ਕੰਪਨੀ ਨਹੀਂ ਆ, ਠੀਕ ਆ।
ਹੂੰ
ਅਸੀਂ ਫਿਰ ਵੀ ਲੋਕਾਂ ਦੀ ਪੂਰੀ ਹੈਲਪ ਕਰਦੇ ਕਿ ਤੁਸੀਂ ਇਹਨਾਂ ਨਾਲ ਸਾਈਨ ਅਪ ਕਿੱਦਾਂ ਕਰਨਾ, ਕਿੱਦਾਂ ਤੁਸੀਂ ਆਪਣੇ ਪਲੇਟਫਾਰਮ ਨਾਲ ਜੋੜਨਾ, ਕਿੱਦਾਂ ਸਾਡੇ ਸੌਫਟਵੇਅਰ ਟ੍ਰੇਡਿੰਗ ਕਰਨੀ, ਇਹ ਸਾਰਾ ਕੁਝ ਅਸੀਂ ਪ੍ਰੋਵਾਈਡ ਕਰਦੇ, ਪੂਰਾ ਪੈਕੇਜ ਹੀ ਆ।
ਹੂੰ
ਦੂਜਾ ਇਹ ਕਿ ਟ੍ਰੇਨਿੰਗ ਆ, ਬੋਟ ਆ, ਇੰਡੀਕੇਟਰ ਆ, ਉਹ ਵੀ ਉਹਦੀ ਟ੍ਰੇਨਿੰਗ ਦਿੰਦੇ ਕਿ ਇੰਡੀਕੇਟਰ ਹੁੰਦੇ ਆ ਕਿ ਉਹ ਤੁਹਾਨੂੰ ਇੰਡੀਕੇਟ ਕਰ ਦਿੰਦੇ ਕਿ ਅੱਗੇ ਮਾਰਕੀਟ ਨੇ ਕੀ ਕਰਨਾ।
ਹੂੰ
ਤੁਸੀਂ ਉਹਦੇ ਬੇਸ ਤੇ ਟ੍ਰੇਡਿੰਗ ਕਰ ਸਕਦੇ ਜੇ ਕਿ ਬੋਟ ਤੇ ਤੁਹਾਨੂੰ ਮਿਲਿਆ ਹੀ ਆ, ਨਾਲ ਤੁਹਾਨੂੰ 8-9 ਇੰਡੀਕੇਟਰ ਵੀ ਹੀ ਪ੍ਰੋਵਾਈਡ ਕਰਨੇ ਕਿ ਜਿਹੜੇ ਤੁਹਾਨੂੰ ਦੱਸਣਗੇ ਕਿ ਮਾਰਕੀਟ ਨੇ ਕਰਨਾ ਕੀ। ਉਹਦੇ ਹਿਸਾਬ ਨਾਲ ਤੁਸੀਂ ਜੇ ਬੋਟ ਬੰਦ ਵੀ ਕਰਨਾ ਨਾ, ਉਦੋਂ ਤੁਹਾਨੂੰ ਲੱਗਣਾ ਮਾਰਕੀਟ ਸਹੀ ਨਹੀਂ ਚੱਲ ਰਹੀ, ਤੁਸੀਂ ਉਦੋਂ ਬੋਟ ਬੰਦ ਕਰ ਦਿਓ।
ਹੂੰ
ਸੋ ਤੁਹਾਡੀ ਜੌਬ ਜਿਹੜੀ ਆ ਇਹੋ ਹੀ ਆ ਕਿ ਬੋਟ ਨੂੰ ਔਨ ਤੇ ਆਫ ਕਰਨਾ, ਤੇ ਜਿਹੜੇ 15% ਤੁਹਾਡੀ ਜੌਬ ਹੈਗੀ ਉਹ ਮਾਰਕੀਟ ਨੂੰ ਵੇਖਣਾ ਕਿ ਮਾਰਕੀਟ ਸਹੀ ਆ ਕਿ ਨਹੀਂ।
ਜੀ
ਹੁਣ ਤੁਹਾਨੂੰ ਐਗਜ਼ਾਮਪਲ ਦੇਣਾ ਕਿ ਆਹ ਜਿਹੜੇ ਪਲੇਨ ਆ, ਆਪਣੇ ਜਹਾਜ਼ ਆ, ਠੀਕ ਹੈ, ਇਹਨਾਂ 'ਚ ਮਤਲਬ ਕਿ ਬਹੁਤ ਵਧੀਆ ਟੈਕਨੋਲੋਜੀ ਹੁੰਦੀ ਹੈ, ਪਰ ਫਿਰ ਵੀ ਹੁਣ ਆਪਣੇ ਫਲਾਈਟਾਂ ਕੈਂਸਲ ਹੁੰਦੀਆਂ ਕਿ ਨਹੀਂ ਧੁੰਦ ਕਰਕੇ, ਠੀਕ ਹੈ।
ਹੂੰ ਜੀ ਜੀ ਜੀ
ਸੋ ਬੇਸਿਕਲੀ ਜਦੋਂ ਤੁਸੀਂ ਪਾਇਲਟ ਜੇ ਨਾ, ਤੁਸੀਂ ਇੱਕ ਮਤਲਬ ਕਿ ਇਹ ਤੁਹਾਡਾ ਬੋਟ ਆ, ਇਹ ਮੰਨ ਲਓ ਜਹਾਜ਼ ਆ ਨਾ, ਤੁਸੀਂ ਜਹਾਜ਼ ਵੀ ਉਦੋਂ ਹੀ ਚਲਾਉਣਾ ਜਦੋਂ ਮੌਸਮ ਸਾਫ਼ ਹੋਵੇ, ਠੀਕ ਹੈ।
ਹੂੰ ਹੂੰ
ਮੌਸਮ ਸਾਫ਼ ਕਿੱਦਾਂ ਹੋਣਾ? ਜਦੋਂ ਮਾਰਕੀਟ ਚੰਗੀ ਚੱਲਣ ਦੀ ਹੋਵੇ, ਟ੍ਰੈਂਡ ਕਰਨ ਦੀ ਹੋਵੇ ਮਾਰਕੀਟ। ਜੇ ਮਾਰਕੀਟ ਸਿੱਧੀ ਚੱਲ ਰਹੀ ਹੋਵੇ, ਤਾਂ ਠਾਂ ਐ ਜਾ ਰਹੀ ਹੈ, ਉਦੋਂ ਆਪਾਂ ਬੋਟ ਕਿਉਂ ਔਨ ਕਰਨਾ? ਪੇਸ਼ੈਂਸ ਅਸਲ 'ਚ ਜਿਹੜਾ ਟ੍ਰੇਡਿੰਗ ਦਾ ਕੰਮ ਨਾ ਪੇਸ਼ੈਂਸ ਦਾ, ਜੇ ਤੁਸੀਂ ਪੇਸ਼ੈਂਸ ਕਰ ਗਏ ਤੇ ਤੁਸੀਂ ਪੈਸਾ ਕਮਾ ਗਏ।
ਹੂੰ
ਸੋ ਇਹ ਹਾਂ, ਬਸ ਇਹ ਕਿ ਵੇਟ ਕਰੋ, ਠੀਕ ਹੈ।
ਹੂੰ ਸਬਰ ਸ਼ਹਿ ਲਾ ਕੇ ਬੈਠਣਾ। ਹੂੰ
ਜਦੋਂ ਮਾਰਕੀਟ ਸਹੀ ਚੱਲ ਰਹੀ ਆ, ਬਟਨ ਨੱਪ ਦਿਓ, ਉਹਨੇ ਆਪੇ ਤੁਹਾਡੇ ਟ੍ਰੇਡ ਪਿੱਛੇ ਤੁਸੀਂ ਆਪਣਾ ਆਪਣਾ ਲਾਇਆ ਹੁੰਦਾ ਵਾ ਗੋਲ ਕਿ ਮੈਂ ਤੁਹਾਡਾ 300 ਤੇ ਬੋਟ ਬੰਦ ਹੋ ਜੇ, 400 ਤੇ ਬੋਟ ਬੰਦ ਹੋ ਜੇ, ਠੀਕ ਆ।
ਹੂੰ ਹੂੰ
ਵੱਖਰੇ ਵੱਖਰੇ ਆਪਣੇ ਇਹਦੇ ਵਿੱਚ ਫੰਕਸ਼ਨ ਲਾਏ ਆਪਾਂ ਕਿ ਮਤਲਬ ਕਿ ਕਿੰਨਾ ਤੁਹਾਡਾ ਗੋਲ ਆ।
ਹੂੰ
ਜੇ ਤੁਸੀਂ ਮਲਟੀਪਲ ਮਾਰਕੀਟ ਵਿੱਚ, ਜਿਸ ਤਰ੍ਹਾਂ ਇੱਕੋ ਬੰਦਾ 4-5 ਮਾਰਕੀਟ ਟ੍ਰੇਡਿੰਗ ਕਰ ਰਿਹਾ, ਗੋਲਡ 'ਚ ਵੀ ਕਰ ਰਿਹਾ, ਆਇਲ 'ਚ ਵੀ ਕਰ ਰਿਹਾ, ਅਮਰੀਕਨ ਮਾਰਕੀਟ ਨੈਸਡੈਕ 'ਚ ਕਰ ਰਿਹਾ, ਤਿੰਨਾਂ ਦਾ ਕੰਬਾਈਨ ਜਦੋਂ ਬਣ ਗਿਆ ਉਦੋਂ ਵੀ ਤੁਸੀਂ ਬੋਟ ਬੰਦ ਕਰ ਸਕਦੇ ਹੋ, ਆਟੋਮੈਟਿਕ ਬੋਟ ਨੇ ਬੰਦ ਹੋ ਜਾਣਾ। ਉਸ ਤੋਂ ਬਾਅਦ ਵੱਖਰੇ ਵੱਖਰੇ ਫਿਲਟਰ ਹੁੰਦੇ ਆ ਕਿਹੜੇ ਤੁਹਾਨੂੰ ਬਚਾਉਂਦੇ ਆ ਮਾੜੇ ਟ੍ਰੇਡਾਂ ਤੋਂ, ਉਹ ਲਾਏ ਆ।
ਹੂੰ
ਸੋ ਬਹੁਤ ਕੁਝ ਚੀਜ਼ਾਂ ਪਾਈਆਂ ਵਾ, ਠੀਕ ਆ।
ਜੀ
ਦੂਜੀ ਗੱਲ ਇਹ ਆ ਕਿ ਇਸ ਤੋਂ ਵਧੀਆ ਜਿਹੜਾ ਪ੍ਰੋਡਕਟ ਅਮਰੀਕਾ ਦੇ ਵਿੱਚ ਹੈ ਹੀ ਨਹੀਂ ਆ।
ਜੀ
ਮਤਲਬ ਕਿ ਜਿਹੜੇ ਸਾਡੇ ਕਸਟਮਰ ਆ, ਜਿਹੜੇ ਗੋਰੇ ਆ, ਇਹ ਨਾ ਪੂਰੀ ਰਿਸਰਚ ਕਰਕੇ ਸਾਡੇ ਕੋਲ ਆਉਂਦੇ ਆ। ਮਤਲਬ ਕਿ ਸਾਡੇ ਕੋਲ ਰਿਟਨ ਪਏ ਆ ਲੋਕਾਂ ਦੇ ਮੈਸੇਜਸ ਕਿ ਤੁਹਾਡੇ ਤੋਂ ਵਧੀਆ ਪ੍ਰੋਡਕਟ ਇਹਨੂੰ ਲੱਭਾ ਨਹੀਂ।
ਹੂੰ ਵਾਹ, ਅਮਰੀਕਾ ਦੇ ਵਿੱਚ ਬਹੁਤ ਵਧੀਆ ਚੱਲ ਰਿਹਾ।
ਹਾਂ, ਸੋ ਇਹ ਅਮਰੀਕਾ ਦੇ ਵਿੱਚ। ਹਾਂਜੀ,
ਮਤਲਬ ਕਹਿਣ ਤੋਂ ਭਾਵ ਆਉਣ ਵਾਲੇ ਸਮੇਂ 'ਚ ਇੰਡੀਆ ਦੇ ਵਿੱਚ ਇਹਦਾ ਭਵਿੱਖ ਹੈਗਾ।
ਹਾਂ ਬਿਲਕੁਲ। ਮਤਲਬ ਇਹ ਕਿ ਖਾਸ ਕਰਕੇ ਅਸੀਂ ਇਹੋ ਹੀ ਚਾਹੁੰਦੇ ਹਾਂ ਕਿ ਉੱਥੇ ਵੀ ਆਪਣੇ ਜਿਹੜੇ ਕਸਟਮਰ ਨਾ, ਅਸੀਂ ਜ਼ਿਆਦਾ ਪੰਜਾਬ,
ਅਮਰੀਕਾ 'ਚ ਤਾਂ ਤੁਹਾਡੇ ਤੋਂ ਡਾਇਰੈਕਟ ਹੁਣ ਹੀ ਲੈ ਸਕਦੇ ਆ, ਇੱਧਰ ਵੀ ਲੈ ਸਕਦੇ ਆ ਅਮਰੀਕਾ ਦੇ।
ਹਾਂ ਇੱਧਰ ਵੀ ਲੈ ਸਕਦੇ ਆ। ਮੈਂ ਤੁਹਾਨੂੰ ਦੱਸਣਾ ਕਿ ਜਿਹੜੇ ਜਿਹੜੇ ਇੱਥੋਂ ਦੇ ਕਸਟਮਰ ਆਪਾਂ ਟ੍ਰੇਡਿੰਗ ਕਰਦੇ ਆ ਨਾ, ਸੈਲੈਬ੍ਰਿਟੀਜ਼ ਕਰਦੀਆਂ ਵਾ, ਮਤਲਬ ਕਿ ਵੱਡੇ ਵੱਡੇ ਜਿਹੜੇ ਅਫਸਰ ਆ ਉਹ ਕਰ ਰਹੇ ਆ।
ਹੂੰ ਜੀ
ਜਿਹੜੇ ਇੰਡੀਅਨ ਮਾਰਕੀਟ ਟ੍ਰੇਡਿੰਗ ਕਰਦੇ ਸੀ, ਹੁਣ ਉਹ ਅਮਰੀਕਨ ਮਾਰਕੀਟ ਸਟੈਪ ਅਪ ਕਰਨਾ ਚਾਹੁੰਦੇ ਆ, ਠੀਕ ਆ, ਉਹ ਫਿਰ ਆਪਣੇ ਨਾਲ ਜੁੜੇ ਆ, ਮਤਲਬ ਕਿ ਮਲਟੀਪਲ ਹਰ ਤੁਹਾਨੂੰ ਦੱਸਦਾ ਕਿ ਮਲਟੀਪਲ ਸਟੇਟਸ ਦੇ ਵਿੱਚ ਆ, ਠੀਕ ਆ।
ਜੀ
ਉਸ ਤੋਂ ਬਾਅਦ ਇਹ ਹੈ ਕਿ ਤੁਸੀਂ ਜਿੱਥੇ ਵੀ ਰਹੋ, ਹੁਣ ਫੋਰ ਐਗਜ਼ਾਮਪਲ ਜਿਹੜੇ ਅਮਰੀਕਾ ਦੇ ਵਿੱਚ ਰਹਿ ਰਹੇ ਲੋਕ, ਉਹ ਇੰਡੀਆ ਆਉਂਦੇ 2 ਮਹੀਨੇ ਵਾਸਤੇ, ਉਹ ਫਿਰ ਸਾਨੂੰ ਦੱਸ ਦਿੰਦੇ ਕਿ ਮਤਲਬ ਕਿ ਅਸੀਂ ਚੱਲਨੇ ਇੰਡੀਆ ਤੇ ਅਸੀਂ ਉੱਥੇ ਜਾ ਕੇ ਟ੍ਰੇਡਿੰਗ ਕਰਨੀ, ਤੇ ਮਤਲਬ ਕਿ ਉਹ ਫਿਰ ਸਾਨੂੰ ਇੱਕ ਚੇਂਜ ਕਰਨਾ ਪੈਂਦਾ ਇੱਕ ਚੀਜ਼ ਜੀ, ਉਹਨੂੰ ਚੇਂਜ ਕਰ ਦਈਦੀ ਤੇ ਉਹਦੇ ਵਿੱਚ ਜਾ ਕੇ ਫਿਰ ਇੱਥੇ ਆਣ ਕੇ ਟ੍ਰੇਡਿੰਗ ਕਰ ਦਿੰਦੇ।
ਜੀ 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 ਜੀ। ਅੱਛਾ, ਉਹ ਅਲਰਟ ਕਰ ਦਿੰਦੇ ਤੁਹਾਨੂੰ।
ਹਾਂ ਬਿਲਕੁਲ।
ਜੀ ਜੀ। ਲੈ ਵੀ ਸੱਜਣੋ, ਜਿੰਨੀ ਕੁ ਜਾਣਕਾਰੀ ਤਾਂ ਮੈਂ ਕਢਵਾ ਸਕਿਆ ਉਨੀ ਕੁ ਤਾਂ ਆਪਾਂ ਕਢਵਾ ਲਈ ਆ। ਬਾਕੀ ਦੀ ਗੱਲਬਾਤ ਇਉਂ ਆ ਵੀ ਤੁਸੀਂ ਬਾਈ ਹੁਣਾਂ ਦਾ ਇੱਕ YouTube channel ਆ, ਕਿਉਂਕਿ ਤੁਹਾਡੇ ਸਵਾਲ ਮੇਰੇ ਤੋਂ ਕੁਦਰਤੀ ਗੱਲ ਆ ਕਿ ਬਹੁਤ ਜ਼ਿਆਦਾ ਹੋਣਗੇ, ਤਾਂ ਤੁਸੀਂ YouTube channel ਤੇ ਜਾਓ। YouTube channel ਕਿਹੜਾ ਵੀਰੇ?
ਨਹੀਂ, ਆਪਣੀ ਵੈਬਸਾਈਟ ਵੀ ਆ sniperautotrader.com, ਠੀਕ ਹੈ, ਤੇ YouTube ਤੇ ਤੁਸੀਂ ਸਰਚ ਕਰੋਗੇ ਸਨਾਈਪਰ ਆਟੋ ਟ੍ਰੇਡਰ ਤੇ ਆਪਣੇ ਇੰਗਲਿਸ਼ ਵਾਲਾ ਵੀ ਚੈਨਲ ਆ ਜਾਊਗਾ ਤੇ ਸਨਾਈਪਰ ਆਟੋ ਟ੍ਰੇਡਰ ਪੰਜਾਬੀ ਆ ਉਹ ਵੀ ਆ ਜਾਊਗਾ।
ਵੈਬਸਾਈਟ ਜੀ ਜੀ, ਉਹ ਵੀ ਆ ਜਾਊਗਾ ਸੱਜਣੋ।
ਹਾਂਜੀ
ਤੇ ਨੰਬਰ 2 ਤੇ ਨੰਬਰ 1 ਦੇ ਦਈਏ ਬਾਈ, ਕੋਈ ਜੇ ਕਿਸੇ ਨੇ ਕਾਲ ਕਰਨੀ ਹੋਵੇ ਕੋਈ ਤੁਹਾਡਾ?
ਹਾਂ ਬਿਲਕੁਲ।
ਹਾਂਜੀ
ਸੋ ਜਦੋਂ ਤੁਸੀਂ ਵੈਬਸਾਈਟ ਤੇ ਜਾਓਗੇ, ਹਾਂ ਉੱਥੇ ਇਨਫੋਰਮੇਸ਼ਨ ਦੇ ਤੁਸੀਂ ਕੰਟੈਕਟ ਵਾਸਤੇ ਜਾਓਗੇ, ਉੱਥੇ ਈਮੇਲ ਤੇ ਆਪਣਾ ਕੰਪਨੀ ਦਾ ਐਡਰੈਸ ਤੇ ਨਾਲ ਫੋਨ ਨੰਬਰ ਲਿਖਿਆ,
ਜੀ, ਵੈਬਸਾਈਟ ਤੇ ਨੰਬਰ ਮਿਲ ਜਾਊਗਾ ਜੀ। ਜੀ। ਫਿਰ ਐਂ ਕਰੋ, ਤੁਸੀਂ ਉੱਪਰ ਡਿਸਕ੍ਰਿਪਸ਼ਨ ਦੇ ਉੱਤੇ ਮਾੜੀ ਜਿਹੀ ਨਿਗਾਹ ਮਾਰੋ, ਜਿਹੜੇ ਫੇਸਬੁੱਕ ਵਾਲੇ ਉਹ ਤਾਂ ਮਾਰ ਲਓ, ਜਿਹੜੇ YouTube ਵਾਲੇ ਉਹ ਹੇਠਲੇ ਪਾਸੇ ਮਾਰ ਲਓ, ਸਾਡੇ ਖੁੰਡ ਤੋਂ ਹੇਠਲੇ ਪਾਸੇ, ਤੇ ਤੁਹਾਨੂੰ ਡਿਸਕ੍ਰਿਪਸ਼ਨ ਦਾ ਆਪਸ਼ਨ ਆ, ਡਿਸਕ੍ਰਿਪਸ਼ਨ ਦੇ ਵਿੱਚ ਵੈਬਸਾਈਟ ਦਾ ਲਿੰਕ ਪਿਆ, ਉਹ ਤੇ ਕਲਿੱਕ ਮਾਰੋ, ਮਾਰੋ ਕਲਿੱਕ, ਨੀਲੇ ਰੰਗ ਦਾ ਤੁਹਾਡੇ ਸਾਹਮਣੇ ਲਿੰਕ ਆ, ਉਹ ਤੇ ਕਲਿੱਕ ਮਾਰੋ ਤੇ ਤੁਸੀਂ ਸਿੱਧਾ ਵੈਬਸਾਈਟ ਤੇ ਵਿਜ਼ਿਟ ਕਰ ਜਾਣਾ, ਉੱਥੇ ਤੁਹਾਨੂੰ ਸਾਰਾ ਕੁਝ ਮਿਲ ਜਾਣਾ, ਹਨਾ ਬਾਈ?
YouTube ਦਾ ਲਿੰਕ ਪਿਆ। ਹਾਂਜੀ ਬਿਲਕੁਲ ਬਿਲਕੁਲ। ਹਾਂਜੀ,
ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਇੱਕ ਸ਼ੇਅਰ ਵਾਲਾ ਆਪਸ਼ਨ ਆ, ਸ਼ੇਅਰ ਵਾਲਾ ਨੱਪੋ, WhatsApp ਦੇ 5-7 ਗਰੁੱਪਾਂ 'ਚ ਜਾਂ 5-7 ਪਰਸਨਲ ਮਿੱਤਰਾਂ ਨੂੰ ਭੇਜ ਦਿਓ। ਜਿਉਂਦੇ ਰਹੋ।
Thank you ਜੀ।